ਦਰਅਸਲ ਇਸ ਬੰਦੇ ਨੇ ਫੁੱਲ ਨਸ਼ਾ ਕੀਤਾ ਹੋਇਆ ਤੇ ਸੜਕ ਦੇ ਵਿਚਾਲੇ ਜਾ ਕੇ ਟਹਿਲ ਰਿਹਾ ਹੈ। ਗੱਡੀਆਂ ਆ ਰਹੀਆਂ ਨੇ, ਜਾ ਰਹੀਆਂ ਨੇ, ਪਰ ਇਸ ਨੂੰ ਕੋਈ ਵੀ ਪਰਵਾਹ ਨਹੀਂ। ਸਗੋਂ ਜਿਹੜੇ ਵਹੀਕਲਾਂ ਵਾਲੇ ਬੰਦੇ ਆ ਰਹੇ ਨੇ, ਗੱਡੀਆਂ ਵਾਲੇ, ਉਹ ਸਾਈਡ ਦੀ ਕਰਕੇ ਲੰਘਾਉਂਦੇ ਨੇ, ਇਸ ਤੋਂ ਬਚਾਅ ਕਰਦੇ ਨੇ, ਪਰ ਇਸ ਨੂੰ ਜਰਾ ਵੀ ਪਰਵਾਹ ਨਹੀਂ ਹੈ ਕਿਵੇਂ ਇਹ ਬੇਖੌਫ ਹੋ ਕੇ ਸੜਕ ਦੇ ਵਿਚਾਲੇ ਫਿਰ ਰਿਹਾ ਹੈ। arjan dhillon ਦਾ ਜਿਹੜਾ ਉਹ ਗਾਣਾ ਵਾਇਰਲ ਹੋਇਆ ਸੀ, ਇਸ ਬੰਦੇ ਤੇ ਪੂਰੀ ਚੰਗੀ ਤਰ੍ਹਾਂ ਦੇ ਨਾਲ ਢੁਕਦਾ ਹੈ ਕਿ ਸੜਕਾਂ ਤੇ ਐਂ ਫਿਰਦੇ ਆ jive pio da raj hunda। ਇਹਨੂੰ ਪਤੰਦਰ ਨੂੰ ਕੋਈ ਵੀ ਪਰਵਾਹ ਨਹੀਂ। ਇਹ ਜਿਹੜੀ ਘਟਨਾ ਹੈ ਦੀਨਾਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇਹ ਬੰਦਾ ਫੁੱਲ ਨਸ਼ੇ ਦੇ ਵਿੱਚ ਅਜਿਹੀਆਂ ਹਰਕਤਾਂ ਕਰ ਰਿਹਾ ਹੈ। ਇਸ ਦੇ ਪਰਿਵਾਰ ਨੂੰ ਵੀ ਸ਼ਾਇਦ ਇਹ ਗੱਲ ਦਾ ਪਤਾ ਨਹੀਂ ਹੋਣਾ ਕਿ ਸਾਡਾ ਜਿਹੜਾ ਬੰਦਾ ਹੈ ਜਾਂ ਮੁੰਡਾ ਹੈ ਉਹ ਕਿੱਥੇ ਫਿਰ ਰਿਹਾ ਹੈ, ਪਰ ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਸਾਰਾ ਪਰਿਵਾਰ ਆ ਕੇ ਰੋਂਦਾ ਹੈ ਵਿਚਾਰਾ, ਉਹਨਾਂ ਦੇ ਪੱਲੇ ਫਿਰ ਕੁਝ ਵੀ ਨਹੀਂ ਰਹਿੰਦਾ ਸਿਰਫ ਪਛਤਾਵੇ ਤੋਂ। ਤਾਂ ਤੁਹਾਨੂੰ ਦੱਸ ਦਈਏ ਕਿ ਆਪਣੇ ਜਿਹੜੇ ਬੱਚੇ ਹਨ, ਜਿਨ੍ਹਾਂ ਨੂੰ ਪਤਾ ਹੈ ਕਿ ਉਹ ਨਸ਼ਾ ਕਰਦੇ ਨੇ, ਅਜਿਹੀਆਂ ਹਰਕਤਾਂ ਕਰਦੇ ਨੇ, ਤਾਂ ਉਹਨਾਂ ਦੀ ਜ਼ਰੂਰ ਨਿਗਾਹ ਰੱਖਿਆ ਕਰੋ ਯਾਰ, ਕਿਉਂਕਿ ਕਿਸੇ ਵੀ ਮਾਪਿਆਂ ਦੇ ਵੱਸ ਦੇ ਵਿੱਚ ਨਹੀਂ ਹੈ ਕਿ ਉਹਦਾ ਜਿਹੜਾ ਪੁੱਤ ਨਸ਼ਾ ਕਰਨ ਲੱਗ ਗਿਆ ਹੈ, ਕਿਉਂਕਿ ਉਹ ਤਾਂ ਖੁਦ ਰੋਕਦੇ ਨੇ ਬੱਚਿਆਂ ਨੂੰ ਕਿ ਤੁਸੀਂ ਨਾ ਨਸ਼ੇ ਦੇ ਵਿੱਚ ਵੜੋ, ਸਾਡੀ ਵੀ ਜ਼ਿੰਦਗੀ ਖਰਾਬ ਹੁੰਦੀ ਹੈ। ਤੇ ਹੁੰਦਾ ਵੀ ਇਹ ਹੈ ਕਿ ਜਿਹੜੇ ਮਾਂ ਪਿਓ ਦਾ ਪੁੱਤ ਨਸ਼ਾ ਕਰਦਾ ਹੈ, ਉਹਦੀ ਜ਼ਿੰਦਗੀ ਤਾਂ ਵੈਸੇ ਹੀ ਖਰਾਬ ਹੋ ਜਾਂਦੀ ਹੈ ਤੇ ਅਜਿਹੀਆਂ ਹਰਕਤਾਂ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕਾਂ ਦੀਆਂ ਲਾਹਨਤਾਂ ਵੀ ਸੁਣਨੀਆਂ ਪੈਂਦੀਆਂ ਨੇ ਕਈ ਵਾਰ ਮਾਂ ਪਿਓ ਨੂੰ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵਾਇਰਲ ਵੀਡੀਓ ਤੇ? ਕਮੈਂਟ ਕਰਕੇ ਜਰੂਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ। ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ।